ਹਾਂਜੀ ਸਰ, ਇੱਕ ਮੈਨੂੰ ਥ੍ਰੈਟ ਆਇਆ ਸੀ ਮੁੰਡੇ ਵੱਲੋਂ, ਜਦੋਂ ਮੈਂ ਆਪਣੀ ਵਾਈਫ ਨੂੰ ਡੱਕਿਆ ਵੀ ਮਤਲਬ ਤੂੰ ਕਿਹਦੇ ਨਾਲ ਗੱਲ ਕਰਦੀ, ਤੇ ਉਹਨੇ ਅੱਗੋਂ ਮੁੰਡੇ ਨੇ ਮੈਨੂੰ ਧਮਕੀ ਲਿਖ ਕੇ ਪਾਈ ਆ ਵੀ ਜੇ ਤੂੰ ਜਾਂ ਤੇ ਇਹਨੂੰ ਤਲਾਕ ਦੇ ਦੇ, ਨਹੀਂ ਤੇ ਫਿਰ ਤੇਰੇ ਘਰ ਆ ਕੇ ਗੋਲੀਆਂ ਮਾਰ ਕੇ ਜਾਊਂਗਾ।
ਇਹ
ਇਹ ਵੀ ਮੈਂ ਥਾਣੇ ਲਿਖਾ ਕੇ ਆਇਆ ਤੇ ਇੱਥੇ ਵੀ ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ।
WhatsApp ਤੁਹਾਨੂੰ ਕਾਲ ਆਈ ਕਿ ਕੋਈ ਮੈਸੇਜ?
ਨਹੀਂ, Whatsapp message ਹੈ ਟਾਈਪਿੰਗ। ਹਾਂਜੀ, ਮੇਰਾ ਨਾਂ ਲਿਖ ਕੇ ਕੀਤੇ ਆ ਜੀ ਉਹਨੇ।
Whatsapp message ਤੇ ਤਾਂ
ਹਾਂਜੀ।
ਉਹ ਨੰਬਰ ਤੇ ਹੋਊਗਾ ਹੀ।
ਨੰਬਰ ਬਾਹਰ ਦਾ ਜੀ।
ਬਾਹਰ ਦਾ ਨੰਬਰ
ਹਾਂਜੀ। ਹਾਂਜੀ, ਅਸੀਂ ਸਰ ਚਾਹੁੰਦੇ ਹਾਂ ਵੀ ਜਿਹਨੇ ਮੈਨੂੰ ਥ੍ਰੈਟ ਦਿੱਤੀ ਆ, ਪੁਲਿਸ ਉਹਨੂੰ ਲੱਭ ਕੇ ਤੇ ਉੱਤੇ ਵੀ ਕਾਰਵਾਈ ਕਰੇ। ਹੁਣ ਜੇ ਕੱਲ੍ਹ ਨੂੰ ਮੇਰਾ ਕੋਈ ਨੁਕਸਾਨ ਹੋ ਗਿਆ ਤੇ ਮੇਰਾ ਤੇ ਛੋਟਾ ਜਿਹਾ ਜਵਾਕ ਹੈ ਜੀ, ਉਹਦਾ ਜ਼ਿੰਮੇਵਾਰ ਮੇਰੀ ਮੌਤ ਦਾ ਕੌਣ ਹੋਊਗਾ? ਪ੍ਰਸ਼ਾਸਨ ਹੋਊਗਾ ਜੀ।
ਨਾਲ ਹੋ ਜਾਣਾ ਜੀ।
ਹਾਂਜੀ।
ਹਾਂਜੀ, ਗੁਰਮੀਤ ਸਿੰਘ ਜੀ, ਜਿਨ੍ਹਾਂ ਨੇ ਸੁਸਾਈਡ ਕੀਤੀ, ਕੀ ਲੱਗਦੇ ਸੀ ਤੁਹਾਡੇ?
ਉਹ ਮੇਰੇ ਫਾਦਰ ਸਾਹਿਬ ਹੀ, ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ, ਮਤਲਬ ਪਿਓ ਬਣੇ ਸੀ ਮੇਰੇ। ਹਾਂਜੀ।
ਵੈਸੇ ਰਿਸ਼ਤਾ ਕੀ ਸੀਗਾ?
ਰਿਸ਼ਤਾ ਮੇਰੇ ਚਾਚਾ ਜੀ ਆ।
ਤੇ ਉਹਨਾਂ ਨੇ ਕੱਲ ਆਪਣਾ ਸੁਸਾਈਡ ਕਰ ਲਈ, ਕੀ ਸੀ ਮਾਮਲਾ, ਕਿਉਂ ਮਜਬੂਰ ਹੋ ਗਏ ਸੁਸਾਈਡ ਕਰਨ ਲਈ?
ਸੁਸਾਈਡ।
ਸਾਰੀ ਗੱਲ ਡਿਟੇਲ ਚ ਦੱਸੋ ਵੀ ਕੀ ਕਾਰਨ ਬਣਿਆ,
ਹਾਂਜੀ ਸਰ, ਸੁਸਾਈਡ ਦਾ ਇਹ ਮਸਲਾ ਬਣਿਆ ਵੀ 26 ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਵਾਂ, ਦੋਹਾ ਕਤਰ ਤੋਂ ਆਇਆ ਵਾਂ ਘਰ।
ਕਿੱਥੋਂ ਜੀ,
ਠੀਕ ਹੈ ਜੀ, ਮੈਂ ਦੱਸ ਕੇ ਨਹੀਂ ਆਇਆ, ਸਰਪ੍ਰਾਈਜ਼ ਵਾਸਤੇ ਆਇਆ ਵੀ ਚਲੋ ਵੀ ਘਰ ਬਿਨਾਂ ਦੱਸੇ ਜਾਂਦਾ ਵਾਂ ਵੀ ਠੀਕ ਆ। ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਸੀਗੇ ਮੁੰਡੇ ਨਾਲ ਬਾਹਰ, ਤੇ ਮੈਂ ਆ ਕੇ ਪਹਿਲਾਂ ਚਲੋ 2-4 ਮੈਂ ਚਪੇੜਾਂ ਮਾਰੀਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ ਵੀ ਚਲੋ।
ਇਹ ਕਿੰਨੀ ਤਰੀਕ ਨੂੰ ਆਏ ਤੁਸੀਂ?
26 ਤਰੀਕ ਨੂੰ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ, ਤੇ ਪਿਆਰ ਨਾਲ ਬਹਿ ਕੇ ਨਿਬੇੜ ਲੈਂਦੇ ਆ। ਤੇ ਉਹ ਆਂਦੇ ਵੀ ਨਹੀਂ, ਮੈਂ ਜਾਣਾ ਹੀ ਜਾਣਾ। ਫਿਰ ਵਿੱਚੋਂ ਜੇ ਸਹਿਮਤ ਹੋ ਗਏ ਵੀ ਚੱਲ ਠੀਕ ਹੈ, ਨਹੀਂ ਜਾਂਦੀ।
ਅੱਛਾ, ਇਹ ਉਹ ਬਾਹਰੋਂ ਜਿਹੜਾ ਮੁੰਡਾ ਸੀ, ਕੀ ਨਾਲ, ਕਿੱਥੋਂ ਦਾ ਮੁੰਡਾ ਜਿਹਦੇ ਨਾਲ ਗੱਲ?
ਗਗਨ ਮੁੰਡਾ, ਉਹਦਾ ਪਿੰਡ ਨਹੀਂ ਪਤਾ ਜੀ।
ਅੱਛਾ, ਕੋਈ ਅਣਪਛਾਤਾ ਸੀ।
ਹਾਂਜੀ। ਹਾਂਜੀ, ਤੇ ਉਹ ਫਿਰ ਮੈਂ ਫਤਿਹ ਨੂੰ ਟਿਊਸ਼ਨ ਛੱਡਣ ਚਲ ਗਿਆ।
ਬੇਟੇ ਨੂੰ ਕਿੰਨੇ ਚਿਰ ਦਾ ਬੇਟਾ ਤੁਹਾਡਾ?
ਹਾਂਜੀ, ਬੇਟੇ ਨੂੰ। ਬੇਟਾ 5.5 ਸਾਲ ਦਾ ਜੀ। ਹਾਂਜੀ, ਉਹਨੂੰ ਮੈਂ ਟਿਊਸ਼ਨ ਛੱਡਣ ਚਲ ਗਿਆ ਤੇ ਮਗਰੋਂ ਹੀ ਮੈਂ ਜੇ ਇੱਥੇ ਗਿਆ ਹੋਣਾ ਤੇ ਰਾਹ ਮਗਰੋਂ ਚਲ ਗਏ। ਤੇ ਇਹਦੇ ਵਿੱਚ ਅਸੀਂ 26 ਤਰੀਕ ਦੀ FIR ਕਰਾਈ ਆ ਥਾਣੇ, ਠੀਕ ਹੈ।
ਅੱਛਾ, ਇਹ
ਉਹਨਾਂ ਦੇ ਨਾਲ ਇੱਕ ਬੰਦਾ ਇੱਧਰੋਂ ਹਵੇਲੀਆਂ ਚੋਂ ਮੋਹਤਬਾਰ ਆ, MC ਸਾਡੇ ਇੱਧਰ ਰਾਮ ਸਿੰਘ ਹੈ ਜੀ, ਉਹ ਜਾਂਦਾ ਰਿਹਾ ਵਾ, ਜਿਹਦੇ ਕਰਕੇ ਕਾਰਵਾਈ ਨਹੀਂ ਹੋਈ।
ਤੁਸੀਂ ਦਰਖਾਸਤ ਦਿੱਤੀ ਥਾਣੇ ਕਿ ਤੁਹਾਡੇ ਵਾਈਫ ਜਿਹੜੇ ਆ ਉਹ ਘਰੋਂ ਚਲੇ ਗਏ?
ਦਰਖਾਸਤ ਦਿੱਤੀ 26 ਤਰੀਕ ਦੀ। ਹਾਂਜੀ, 26 ਤਰੀਕ ਦੀ ਦਰਖਾਸਤ ਦਿੱਤੀ ਹੈ ਜੀ। ਜੇ ਪਹਿਲਾਂ ਕਾਰਵਾਈ ਕੋਈ ਹੁੰਦੀ ਤਾਂ ਸਾਡੇ ਜੀ ਨਹੀਂ ਜਾਣਾ।
ਅੱਛਾ, ਇਸ ਜਿਹੜਾ ਸੰਪਰਕ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਵਾਰ ਵੀ ਕਿੱਥੇ ਸਨ?
ਮੈਂ ਬਹੁਤ ਫੋਨ ਟਰਾਈ ਕੀਤੇ ਜੀ, ਕੋਈ ਫੋਨ ਮੈਸੇਜ ਨਹੀਂ ਆਇਆ, ਪਰ ਆ ਜਿਹੜੇ ਗੁਆਂਢੀ ਆ ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ, ਇਹਨਾਂ ਦੀ ਪੂਰੀ ਗੱਲਬਾਤ ਹੁੰਦੀ ਰਹੀ ਹੈ।
ਅੱਛਾ, ਤੇ ਇਹ ਫਿਰ ਇਹਨਾਂ ਨੇ ਸੁਸਾਈਡ ਕਿਉਂ ਕੀਤੀ?
ਹਾਂਜੀ। ਇਹਨਾਂ ਨੂੰ ਸਾਰੇ ਅਸਲ ਵਿੱਚ ਨਾ ਇਹ ਦੁਖੀ ਕਰਦੀਆਂ ਦੋਵੇਂ, ਇੱਕ ਦਾ ਘਰ ਇਹ ਆ ਤੇ ਇੱਕ ਦਾ ਉਹ ਬੰਨੇ ਆ, ਮਤਲਬ ਲੰਘਦੇ ਆਉਂਦੇ ਆ ਜਦੋਂ
ਅੱਛਾ, ਤੁਹਾਡੇ ਇੱਕ ਦਾ ਚੜ੍ਹਦੇ ਪਾਸੇ, ਇੱਕ ਦਾ ਲਹਿੰਦੇ ਪਾਸੇ, ਤੇ ਇਹ ਕੀ ਲੱਗਦੀ ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ?
ਲੈਂਦੇ ਪਾਸੇ। ਹਾਂਜੀ, ਸਾਡਾ ਸੈਂਟਰ 'ਚ ਆ। ਇਹ ਮਤਲਬ ਜਿੱਦਾਂ ਆਂਢ ਗੁਆਂਢ 'ਚ ਸਹੇਲੀਆਂ ਬਣੀਆਂ ਸੀ ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੀ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ, ਇਹਨਾਂ ਦੋਵਾਂ ਨੂੰ ਸਾਰਾ ਪਤਾ ਹੀ ਹੈ। ਪਲੈਨਿੰਗ ਇਹਨਾਂ ਸਾਰੀਆਂ ਦੀ ਇਕੱਠੀ ਆ।
ਤੇ ਇਹ ਜੇ ਉਦੋਂ ਦੀ ਅਸੀਂ ਥਾਣੇ ਇਹਨਾਂ ਦੇ ਨਾਲ ਲਿਖਾ ਕੇ ਆਏ ਹਾਂ, ਜੇ ਉੱਥੇ ਪੈਰਵਾਈ ਹੁੰਦੀ ਤੇ ਸਾਡਾ ਜੀ ਕੱਲ੍ਹ ਬਚ ਜਾਣਾ ਸੀ।
ਤੇ ਇਹ ਫਿਰ ਇਹ ਕੀ ਕਰਦੀਆਂ ਸੀ ਕਿ ਵੀ ਤੁਹਾਡੇ ਜਿਹੜੇ ਪਿਤਾ ਸਮਾਨ ਜਿਹੜੇ ਚਾਚਾ ਸੀ ਉਹਨਾਂ ਨੂੰ
ਇਹ ਇਹਨਾਂ ਨੂੰ ਖਿਜਾ ਖਿਜਾ ਕੇ ਲੰਘਦੀਆਂ ਸੀ ਜੀ। ਹੁਣ ਇੱਥੋਂ ਲੰਘਣਾ, ਇੱਧਰੋਂ ਨੂੰ ਵੇਖ ਕੇ ਜਿੱਦਾਂ ਟਿਚਕਰਾਂ ਜਿਹੀਆਂ ਕਰਨੀਆਂ, ਥ੍ਰੈਟ ਕਰਦੀਆਂ।
ਯਾਨੀ ਥ੍ਰੈਟ ਕਰ?
ਹਾਂਜੀ।
ਅੱਛਾ, ਵੀ ਤੁਹਾਡੀ ਜਿਹੜੀ ਨੂੰਹ ਆ ਉਹ ਕਿਤੇ ਨੂੰਹ ਨੂੰ ਲੈ ਕੇ ਕਰਦੀਆਂ ਸੀ?
ਹਾਂਜੀ। ਹਾਂਜੀ ਹਾਂਜੀ। ਤੇ ਉਹਨੂੰ ਤੇ ਉਹਦੇ ਵੱਲ ਵੇਖ, ਹੁਣ ਜਦੋਂ ਇੱਥੇ ਅਸੀਂ ਖਲੋਤੇ ਆ ਤੇ ਸਾਡੇ ਵੱਲ ਵੇਖ ਕੇ ਕੋਈ ਕਰੂਗਾ ਤੇ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ ਨੂੰਹ ਧੀ ਘਰੋਂ ਗਈ ਆ, ਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਕੱਲ੍ਹ ਸੁਸਾਈਡ ਕਰ ਲਿਆ।
ਕੀ ਕਰਦਾ, ਕਿੱਥੇ ਜਾ ਕੇ?
ਇਹ ਇੱਧਰ ਸਾਡੀ ਪੈਲੀ ਆ ਜੀ ਕਬਰਾਂ ਦੇ ਲਾਗੇ।
ਅੱਛਾ, ਪੈਲੀ ਜਾ ਗਈ।
ਹਾਂਜੀ, ਉੱਥੇ ਆ ਕੇ ਗੋਲੀ ਗਾਲੀ ਖਾ ਲਈ ਜੀ।
ਫਿਰ ਪੁਲਿਸ ਕਾਰਵਾਈ ਹੋਈ ਹੈ?
ਪੁਲਿਸ ਕਾਰਵਾਈ ਅਜੇ ਤੇ ਜੀ ਕੱਲ੍ਹ ਪਰਚਾ ਲਿਖਿਆ ਵਾ।
ਕਿਹਦੇ ਕਿਹਦੇ ਤੇ ਹੋਈ ਆ?
ਤੇ ਦੋਵਾਂ ਇਹਨਾਂ ਤੇ ਆ ਜੀ।
ਗੁਆਂਢੀਆਂ?
ਹਾਂਜੀ, ਇੱਕ ਵਾਈਫ ਤੇ ਆ ਤੇ ਇੱਕ ਮੁੰਡੇ ਤੇ ਆ ਜਿਹੜਾ ਅਣਪਛਾਤਾ।
ਮੁੰਡੇ ਦੀ ਪਛਾਣ ਹੋਈ ਸੀ ਕਿੱਥੋਂ ਦਾ ਕੌਣ?
ਨਹੀਂ, ਪਿੰਡ ਦਾ ਪਤਾ ਨਹੀਂ ਲੱਗਾ ਜੀ।
ਹੁਣ ਤੁਹਾਡੀ ਵਾਈਫ ਕਿੱਥੇ ਹੈ?
ਇਹ ਮੈਨੂੰ ਨਹੀਂ ਪਤਾ ਜੀ, ਉਹਦਾ ਭਰਾ ਦਾ ਫੋਨ ਆਉਂਦਾ ਵੀ ਸਾਡੇ ਕੋਲ ਆ, ਪਰ ਭਰਾ ਤੇ ਖੁਦ ਬਾਹਰ ਆ।
ਉਹ ਭਰਾ ਕਿੱਥੇ ਉਹਦਾ?
ਭਰਾ ਦੋਹਾ ਕਤਰ 'ਚ ਆ।
ਕਿੱਥੇ ਤੁਹਾਡੇ ਸਹੁਰੇ?
ਮੇਰੇ ਹਰਸ਼ੇਸ਼ੀ ਨੇ।
ਅੱਛਾ ਸੀ ਨਾ ਰਾਜੇ ਸਾਸੀ ਨਾਲ।
ਹਾਂਜੀ ਹਾਂਜੀ।
ਹਾਂ ਸਰ, ਕੀ ਮਨਜੀਤ ਸਿੰਘ ਸੁਸਾਈਡ ਕੇਸ?
ਦੇਖੋ ਜੀ, ਅੱਜ ਸਾਨੂੰ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ ਸਨ of Darshan Singh, ਜੋ ਕਿ ਵਾਰਡ ਨੰਬਰ 1 ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਆ, ਇਹਨੇ ਕੱਲ੍ਹ ਕੋਈ ਜ਼ਹਿਰੀਲੀ ਚੀਜ਼ ਜਿਹੜੀ ਖਾ ਲਈ ਸੀ, ਜਿਸ ਕਰਕੇ ਇਲਾਜ ਲਈ New Life Hospital Amritsar Majitha Road ਵਿਖੇ ਇਲਾਜ ਅਧੀਨ ਸੀ, ਜਿਸ ਦੀ ਦੌਰਾਨ ਇਲਾਜ ਮੌਤ ਹੋ ਗਈ ਸੀ। ਇਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆਂ ਗੁਰਮੀਤ ਸਿੰਘ ਸਨ of Inderjit Singh, ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ, ਉਹਦਾ ਬਿਆਨ ਕਲਮਬੰਦ ਕੀਤਾ ਗਿਆ, ਜਿਹਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਉਸ ਦੀ ਵਾਈਫ ਕੋਮਲਪ੍ਰੀਤ ਕੌਰ, ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ, ਤੇ ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਗਗਨ, ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸ ਦੇ ਚਾਚੇ ਮਨਜੀਤ ਸਿੰਘ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ, ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਜੁਰਮ 108 35 BNS ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ।
ਸਰ, ਗ੍ਰਿਫਤਾਰੀ ਹੋਈ ਜੀ?
ਬਿਲਕੁਲ ਜੀ, ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ, ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਇਹ ਸਰ, ਜਿਹੜੀਆਂ ਦੂਜੀਆਂ ਬੀਬੀਆਂ ਉਹ ਕਿੱਥੋਂ ਦੀਆਂ?
ਇਹ ਜੀ ਆਪਣਾ ਰਜਨੀ ਤੇ ਮਨਦੀਪ ਕੌਰ ਨਾਮ ਦੀਆਂ ਔਰਤਾਂ ਨੇ, ਇਹ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੀਆਂ ਨੇ ਤੇ ਬਿਲਕੁਲ ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਠੀਕ ਹੈ, thank you.
okay.